ਅੱਖਾਂ ਦਾ ਦੋ ਸੌ ਸੰਤਾਲੀਵਾਂ ਮੁਫਤ ਆਪਰੇਸ਼ਨ ਲੈਂਜ ਕੈਂਪ। ਬ੍ਰਹਮਲੀਨ ਸੰਤ ਬਾਬਾ ਕਰਨੈਲ ਦਾਸ ਜੀ ਜਲਾਲ ਵਾਲਿਆਂ ਦੇ ਆਸ਼ੀਰਵਾਦ ਨਾਲ ਸ਼੍ਰੀਮਾਨ ਇੱਕ ਸੌ ਅੱਠ ਸਵਾਮੀ ਬ੍ਰਹਮ ਮੁਨੀ ਜੀ ਦੀ ਰਹਿਨੁਮਾਈ ਹੇਠ ਸਤਾਰਾਂ ਫਰਵਰੀ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਸਵੇਰੇ ਨੌਂ ਤੋਂ ਦੁਪਹਿਰ ਦੋ ਵਜੇ ਤੱਕ ਵਿਵੇਕ ਚੈਰੀਟੇਬਲ ਅੱਖਾਂ ਦੇ ਹਸਪਤਾਲ ਜਲਾਲ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਹਸਪਤਾਲ ਜਲਾਲ ਦੇ ਮਾਹਿਰ ਡਾਕਟਰ ਰਵੀਕਾਂਤ ਬਮੋਤਰਾ ਜੀ, ਡਾਕਟਰ ਮੀਨਾਕਸ਼ੀ ਸਿੰਧੂ ਜੀ, ਡਾਕਟਰ ਆਕ੍ਰਿਤੀ ਸਿੰਗਲਾ ਜੀ ਅਤੇ ਪੂਰੀ ਟੀਮ ਦੁਆਰਾ ਅੱਖਾਂ ਦਾ ਚੈੱਕਅਪ ਕਰਕੇ ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ। ਆਪਰੇਸ਼ਨ ਯੋਗ ਮਰੀਜ਼ਾਂ ਦੇ ਮੁਫਤ ਲੈਂਜ ਵੀ ਪਾਏ ਜਾਣਗੇ। ਮਰੀਜ਼ ਆਪਣੇ ਨਾਲ ਆਧਾਰ ਕਾਰਡ, ਵੋਟਰ ਕਾਰਡ ਦੀ ਫੋਟੋਕਾਪੀ, ਮੋਬਾਈਲ ਨੰਬਰ ਅਤੇ ਇੱਕ ਹੀ ਵਾਰਸ ਜ਼ਰੂਰ ਲੈ ਕੇ ਆਉਣ। ਪਤਾ: ਵਿਵੇਕ ਚੈਰੀਟੇਬਲ ਅੱਖਾਂ ਦਾ ਹਸਪਤਾਲ ਜਲਾਲ, ਬੱਸ ਅੱਡਾ ਗੁਰੂਸਰ, ਬਰਨਾਲਾ ਬਾਜਾਖਾਨਾ ਰੋਡ, ਜ਼ਿਲ੍ਹਾ ਬਠਿੰਡਾ, ਪੰਜਾਬ।